ਤੇ ਉਧਰ ਪ੍ਰਧਾਨ ਮੰਤਰੀ ਮੋਦੀ ਦਾ ਵਿਰੋਧ ਕਰੇਗਾ ਸੰਯੁਕਤ ਕਿਸਾਨ ਮੋਰਚਾ। ਮੋਦੀ ਦੇ ਰੂਪ ਵਿੱਚ ਨਵਾਂ ਹਿਟਲਰ ਆਇਆ, ਰਾਜੇਵਾਲ ਕਹਿੰਦੇ ਹੋਏ ਨਜ਼ਰ ਆਏ। ਮੋਦੀ ਨੂੰ ਕਾਲੇ ਝੰਡੇ ਜਿਹੜੇ ਆ ਉਹ ਵਿਖਾਵਾਂਗੇ, ਬੀਜੇਪੀ ਨੂੰ ਅਸੀਂ ਵੋਟ ਜਿਹੜੀ ਆ ਉਹ ਨਹੀਂ ਪਾਉਣੀ, ਅਸੀਂ ਕਿਸੇ ਨੂੰ ਸਪਸ਼ਟ ਜਿਹੜਾ ਉਹ ਨਹੀਂ ਕਰ ਰਹੇ। ਤਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ Punjab ਦੌਰੇ ਨੂੰ ਲੈ ਕੇ ਕਿਸਾਨਾਂ ਦੇ ਵੱਲੋਂ ਰਣਨੀਤੀ ਜਿਹੜੀ ਆ ਉਲੀਕੀ ਗਈ ਹੈ। ਕਿਸਾਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਅਸੀਂ ਕਾਲੇ ਝੰਡੇ ਲੈ ਕੇ ਪ੍ਰਧਾਨ ਮੰਤਰੀ ਮੋਦੀ ਦਾ ਵਿਰੋਧ ਕਰਾਂਗੇ।
ਵੀਰ ਸਿੰਘ ਰਾਜੇਵਾਲ ਮੌਜੂਦ ਨੇ, ਅੱਜ ਮਹਾਪੰਚਾਇਤ ਦੇ ਵਿੱਚ ਹੋਏ ਨੇ, ਗੱਲਬਾਤ ਕਰਦੇ ਆ। ਰਾਜੇਵਾਲ ਸਾਹਿਬ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆ ਰਹੇ ਨੇ, ਕਹਿੰਦੇ ਕਿ ਗੈਰ ਰਾਜਨੀਤਿਕ ਮੋਰਚੇ ਵੱਲੋਂ ਵੀ ਵਿਰੋਧ ਕਰਨ ਦਾ ਸੁਨੇਹਾ ਦੇ ਦਿੱਤਾ, ਕਹਿੰਦੇ ਉਹ ਜਿੱਥੇ ਵੀ ਜਾਣਗੇ ਸਵਾਲ ਪੁੱਛਾਂਗੇ, ਤੁਹਾਡਾ ਕੀ ਸਟੈਂਡ?
ਦੇਖੋ, ਇਹ ਦੇਸ਼ ਜਿਹੜਾ ਹੈ ਇਹ ਲੋਕਤੰਤਰਿਕ ਦੇਸ਼ ਹੈ। ਅੱਜ ਸਾਰੀ ਦੁਨੀਆ ਦੇਖ ਰਹੀ ਹੈ, ਇੱਕ ਨਵਾਂ ਹਿਟਲਰ ਜੰਮ ਪਿਆ ਹਿੰਦੁਸਤਾਨ 'ਚ ਮੋਦੀ ਦੇ ਰੂਪ 'ਚ, ਤੇ ਉਹਨੂੰ ਕਿੰਨਾ ਕੁ ਲੋਕ ਸਮਰਥਨ ਦਿੰਦੇ ਆ। ਇਹ ਕਿਸਾਨ ਮੋਰਚੇ ਨੇ ਦਿੱਲੀ ਜਿਹੜਾ ਮੋਰਚਾ ਲੜਿਆ, ਉਹ ਤੇ ਬਾਅਦ ਸਾਰੇ ਦੇਸ਼ ਨੂੰ ਇੱਕ ਜ਼ੁਬਾਨ ਦਿੱਤੀ ਹੈ। ਇਹਦਾ ਹਰ ਹਰ ਸਟੇਟ ਦੇ ਵਿੱਚ ਇਹਦਾ ਵਿਰੋਧ ਹੋਇਆ ਔਰ ਇੱਥੇ ਵੀ ਵਿਰੋਧ ਹੋਏਗਾ। ਅੱਜ ਅਸੀਂ ਐਲਾਨ ਕੀਤਾ ਵੀ ਪੀਸਫੁਲੀ ਵਿਰੋਧ ਕਰਾਂਗੇ, ਕਾਲੇ ਝੰਡੇ ਦਿਖਾਵਾਂਗੇ। ਇਹ ਆਓ ਸਾਡੇ ਸਵਾਲਾਂ ਦੇ ਜਵਾਬ ਦੇਵੇ।
ਜਿਸ ਤਰੀਕੇ ਨਾਲ ਲਗਾਤਾਰ ਮੰਗਾਂ ਕਿਸਾਨਾਂ ਇਹੀ ਕਰ ਰਹੇ ਨੇ ਕਿ ਐਮਐਸਪੀ ਦੀ ਮੰਗ ਸਾਡੀ ਮੁੱਖ ਮੰਗ ਆ ਤੇ ਬਾਕੀ ਮੰਗਾਂ ਪਛਾਣ ਏ, ਪਰ ਤੁਹਾਡਾ ਕੀ ਸਟੈਂਡ ਹੈ? ਕਿਉਂਕਿ ਲਗਾਤਾਰ ਹੁਣ ਸਰਕਾਰ ਦਾ ਤਖਤਾ ਪਲਟ ਹੋ ਗਿਆ, ਸਰਕਾਰ ਨਵੀਂ ਆ,
ਮੰਗ ਮੰਗਾਂ ਸਾਰੀਆਂ ਕਾਮਨ ਨੇ, ਪਰ ਇਸ ਵੇਲੇ ਜਿਹੜਾ ਸਿਰ ਚੜਿਆ ਉਹ ਹੈਗਾ ਵੀ ਸਰਕਾਰ ਕਿਹੜੀ ਬਣਾਉਣੀ ਹੈ, ਤਾਨਾਸ਼ਾਹਾਂ ਦੀ ਬਣਾਉਣੀ ਹੈ ਕਿ ਕੋਈ ਡੈਮੋਕ੍ਰੈਟਿਕ ਸਰਕਾਰ ਹੋਵੇ, ਇਹ ਸਵਾਲ ਹੈ।
ਕੀ ਸੰਯੁਕਤ ਕਿਸਾਨ ਮੋਰਚਾ ਵੀ ਕੋਈ ਸਪੋਰਟ ਕਰ ਰਿਹਾ ਕਿਸੇ ਨੂੰ ਜਾਂ ਆਪਦੇ ਵੱਲੋਂ ਕੋਈ ਕਾਲ
ਨਹੀਂ, ਅਸੀਂ ਅਸੀਂ ਕਿਹਾ ਬੀਜੇਪੀ ਨੂੰ ਵੋਟ ਨਹੀਂ ਪਾਉਣੀ, ਬਾਕੀ ਨਹੀਂ ਜਿਹਨੂੰ ਮਰਜ਼ੀ ਨਹੀਂ, ਵਿਨਿੰਗ ਕੈਂਡੀਡੇਟ ਨੂੰ ਵੋਟ ਪਾਓ।
ਤੇ ਮੁੱਖ ਕੋਈ ਮੁੱਦੇ ਨਵੇਂ ਹੋਣਗੇ ਜਾਂ ਉਹੀ ਪੁਰਾਣੇ ਮੁੱਦੇ ਕਿ ਸ਼ੁਭਕਰਨ ਦੀ ਮੌਤ ਦਾ ਇਨਸਾਫ, ਮੁਆਵਜ਼ਾ?
ਹੁਣ ਤਾਂ ਹੁਣ ਹੁਣ ਇਲੈਕਸ਼ਨ ਦਾ ਮਾਹੌਲ ਆ, ਉਹਦੇ ਬਾਅਦ ਮੁੱਦੇ ਜਿਹੜੇ ਹੈਗੇ ਉਹਨਾਂ ਤੇ ਲੜਨਾ ਹੀ ਹੈ। ਹੁਣ ਆ ਇੱਕ ਨਵਾਂ ਕੰਮ ਸ਼ੁਰੂ ਹੋ ਗਿਆ, ਪਟਵਾਰੀਆਂ ਨੂੰ ਕਹੀ ਜਾਂਦੇ ਨੇ ਵੀ ਦਿਓ ਜੀ ਪਾਣੀ ਦਾ ਮੁੱਦਾ ਖੜਾ ਕਰਤਾ ਵੀ ਇਹ ਹੰਡਰਡ ਪਰਸੈਂਟ ਸ਼ੋਅ ਕਰੋ। ਇੱਕ ਆ ਥਾਂ ਥਾਂ ਗ੍ਰੀਨ ਐਨਰਜੀ ਦੇ ਨਾਂ ਤੇ ਫੈਕਟਰੀਆਂ ਲਾਈ ਜਾਂਦੇ ਨੇ, ਪੰਤਾਲੀ ਇੰਡਸਟਰੀਆਂ ਨੇ, ਹਰ ਜਗ੍ਹਾ ਲੋਕ ਵਿਰੋਧ ਕਰਦੇ ਨੇ, ਜਿੱਥੇ ਲੱਗੀ ਨੇ ਉੱਥੇ ਲੋਕਾਂ ਦਾ ਜਿਉਣਾ ਦੂਭਰ ਹੋਇਆ ਪਿਆ। ਹਾਲੇ ਜੀਰਾ ਮੋਰਚਾ ਹਾਲੇ ਸਫਲ ਨਹੀਂ ਹੋਇਆ, ਨਵਾਂ ਜੱਬ ਫੇਰ ਚਿੜ ਪਿਆ, ਇਹਨਾਂ ਤੇ ਲੜਾਈ ਲੜਨੀ ਪੈਣੀ।
ਆ ਰਹੇ ਆ, ਕਹਿੰਦੇ ਕਿ ਸਾਈਲੋ ਲੱਗ ਰਿਹਾ, ਦੁਬਾਰਾ ਦੁਬਾਰਾ ਕਿਸਾਨ ਰੋਜ਼ ਵਿਰੋਧ ਕਰ ਰਹੇ।
ਦੇਖੋ, ਸਾਈਲੋ ਪਬਲਿਕ ਸੈਕਟਰ 'ਚ ਲੱਗਦੇ, ਸਾਨੂੰ ਕੋਈ ਵਿਰੋਧ ਨਹੀਂ, ਪਰ ਅਸੀਂ ਪ੍ਰਾਈਵੇਟ ਸੈਕਟਰ 'ਚ ਜਿਹੜੇ ਸਾਈਲੋ ਨੇ ਅਸੀਂ ਮੰਡੀ ਤੋੜਨ ਦੇ ਨਿਸ਼ਾਨੇ ਨਾਲ ਉਹ ਨਹੀਂ ਚੱਲਣ ਦੇਣੇ।
ਇਹ ਸਨ ਬਲਵੀਰ ਸਿੰਘ ਰਾਜੇਵਾਲ, ਅੱਜ ਮਹਾਪੰਚਾਇਤ ਦੇ ਵਿੱਚੋਂ ਆਏ ਨੇ। ਤਾਂ ਲਗਾਤਾਰ ਪ੍ਰਧਾਨ ਮੰਤਰੀ ਹੁਣ Punjab ਦੌਰੇ ਤੇ ਨੇ ਤੇਈ ਤਰੀਕ ਤੋਂ, ਜਿਸ ਤੋਂ ਕਹਿ ਸਕਦੇ ਕਿ ਕਿਸਾਨਾਂ ਵੱਲੋਂ ਕਿਹਾ ਗਿਆ ਕਿ ਜਿੱਥੇ ਵੀ ਪ੍ਰਧਾਨ ਮੰਤਰੀ ਜਾਣਗੇ ਕਿਸਾਨ ਕਾਫਲੇ ਬਣ ਬਣ ਉੱਥੇ ਆਪਣੇ ਪੀਸਫੁਲੀ ਸਵਾਲ ਪੁੱਛੇ ਜਾਣਗੇ। ਕੈਮਰਾ ਪਰਸਨ ਗੁਰਸਾਹਿਬ ਦੇ ਨਾਲ ਮੈਂ ਦਲਜੀਤ ਸਿੰਘ, living India news.